ਇਹ ਅਕਾਲੀ ਦਲ ਨਹੀਂ, ਇਹ ਠੱਗੂ ਦਲ ਹੈ। ਅਕਾਲੀ ਦਲ ਇਹਨੂੰ ਕਿਹੜਾ ਕਹਿੰਦਾ? ਇਹ ਮਸੰਦ ਹੈ ਲੁੱਟਣ ਵਾਲੇ ਗੁਰੂ ਘਰਾਂ ਨੂੰ। ਕਿ ਨਾ ਇਹ ਖੁੱਦੋ ਦੀ ਖਿੱਲਰ ਜੇ ਨਾ ਲੀਰਾਂ ਦੀਆਂ ਨਿਕਲ ਜਾਂਦੀਆਂ ਤੇ ਮੁੜ ਕੇ ਗੁੰਦਣੀ ਔਖੀ ਹੁੰਦੀ ਹੈ।
ਭਾਂਡਾ ਬਦਲੇ ਹੀ ਚੰਗਾ ਗਾ। ਇੱਕ ਭਾਂਡਾ ਜੇ ਜੂਠਾ ਉਹਨੂੰ ਚਲਾ ਕੇ ਪਰਾਂ ਮਾਰੋ, ਜ਼ਰੂਰੀ ਤਾਂ ਨਹੀਂਗਾ ਕਿ ਉਸੇ ਭਾਂਡੇ 'ਚ ਹੀ ਜਾਣਾ।
ਵੀਰਵਾਲ ਨੂੰ ਬਦਲ ਦਿਓ, ਜਦੋਂ ਉਹਨਾਂ ਦਾ ਇਰਾਦਾ ਬਦਲ ਦਿਓ, ਜਿਹੜਾ ਨਹੀਂ ਚੰਗਾ ਲੱਗਦਾ ਪਾਰਟੀ 'ਚ ਦੂਜੇ ਨੂੰ ਬਦਲ ਦਿਓ।
ਭਗਵੰਤ ਮਾਨ ਦੇ ਰਾਜ 'ਚ ਥੋੜੀਆਂ ਮੌਤਾਂ ਹੋਈ ਜਾਂਦੀਆਂ।
ਮਾੜੇ ਬੰਦੇ ਤੇ ਹਰੇਕ ਨੇੜੇ ਹੋ ਜਾਂਦਾ ਯਾਰ।
ਮਾੜੇ ਬੰਦੇ ਦੇ ਤਾਂ ਤਕੜੇ ਤੋਂ ਦਿਖੀ ਦਿਸੀ ਜਾਂਦਾ ਹੈ।
ਪੰਜ ਸਾਲ ਵੇਖ ਕੀ ਗਾਣ ਦਾ, ਪੰਜ ਸਾਲਾਂ ਦੇ ਵਿੱਚ
ਗੁੰਡਾਗਰਦੀ ਥੋੜੀ ਵਧੀ ਪਿਆ ਹੁਣ।
ਉਦੋਂ ਕਿਹੜਾ ਮਾਰ ਕੇ ਫੁੱਲ ਤੋੜਦੇ ਸੀਗੇ।
ਤੋਲ ਤੂੰ ਚੱਲ ਯਾਰ, ਉਹ ਚੱਲ ਚੱਲ।
ਕੰਮ ਕਰਿਆ ਉਹੋ ਜਿਹੀ ਉਹਨਾਂ ਨੂੰ ਫਲ ਮਿਲ ਗਿਆ। ਤੇ ਮੇਰਾ ਰਾਜ ਹੋਵੇ ਤੇ ਮਹਾਰਾਜ ਦੇ ਵੜ ਕੇ ਪਾੜ ਕੇ ਰੂੜੀਆਂ 'ਚ ਸਿੱਟ ਤੇ ਤੇ ਉਹਨਾਂ ਦਾ ਦੋਸ਼ ਨਾ ਲੱਗੂਗਾ। ਬਰਗਾੜੀ ਵਾਲਾ ਸਾਰਾ ਉਹਨਾਂ ਨੇ ਕਰਾ ਕੇ ਸੁਖਬੀਰ ਨੇ ਤੇ ਸਣੇ ਵੱਡੇ ਬਾਦਲ ਨੂੰ ਵੀ ਫਾਹੇ ਟੰਗਤਾ ਇਹਨਾਂ ਨੇ।
ਸੁਖਬੀਰ ਬਾਦਲ ਦਾ ਇੱਕ ਵੀ ਗੁਣ ਨਹੀਂ ਗਾ, ਦੱਸ ਦੋ ਹੈਗਾ ਤਾਂ ਕੋਈ। ਇੱਕ ਪ੍ਰਧਾਨ ਦੀ ਗਵਾਹੀ ਦੇ ਵਿੱਚ ਲਗਾਤਾਰ ਚਾਰ ਵਾਰੀ ਇਲੈਕਸ਼ਨ ਹਾਰ ਗਈ, ਜਿਹੜੀ ਆਪ ਲੋਕ ਸਭਾ ਦੀ ਚੋਣ ਹੋ ਕੇ ਹਟੀ ਹਟੀ ਹੈ, ਇਹਦੇ ਵਿੱਚ ਇੱਕ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ ਤੇ ਜੋ ਲੋਕ ਚਾਹੁੰਦੇ ਅਸਤੀਫਾ ਦੇ ਦੇ ਪਾਸੇ।
ਅਕਾਲੀਆਂ ਨੇ ਭਾਈ ਇੱਕ ਆਹ ਜ਼ੁਲਮ ਕਰਿਆ, ਉਹਦੇ ਮਰੇ ਆ ਉਹ। ਜੇ ਮਹਾਰਾਜ ਨੇ ਟੱਕਰ ਕਿਹੜਾ ਲਾਲੂ ਤੇ ਰਹੂ ਕਿੱਥੇ? ਕਿੰਨੇ ਪਾਰਟੀਆਂ ਨੇ ਮਹਾਰਾਜ ਨੇ ਟੱਕਰ ਲਾਈ ਆ, ਰਿਹਾ ਕੋਈ ਦੋ ਚਾਰ ਹਜ਼ਾਰ ਬੰਦਾ ਨਾਲ ਲਿਜਾ ਕੇ ਅੰਮ੍ਰਿਤਸਰ ਤੇ ਗਲਤੀ ਮੰਨੇ ਫੇਰ ਕਾਮਯਾਬ ਨਹੀਂ ਹੁੰਦਾ, ਨਹੀਂ ਜ਼ੋਰ ਲਾ ਲੇ।
ਇਹ ਹਾਲਾ- ਹਾਲਾਤ ਕਿਉਂ ਬਣੇ ਅਕਾਲੀ ਦਲ ਦੇ?
ਪਤਾ ਕੀ ਗੱਲ ਆ ਜੀ, ਕਦੋਂ ਘਰ ਦਾ ਜ਼ਿੰਮੇਦਾਰ ਖਤਮ ਹੋ ਜੇ ਫਿਰ ਅੱਡੋ ਅੱਡੀ ਖਿੱਲਰ ਜਾਂਦਾ ਸਾਰਾ ਟੱਬਰ। ਉਹੀ ਗੱਲ ਬਾਦਲ ਨਹੀਂ ਸੀ ਸਾਰਾ ਕੁਝ ਠੀਕ ਹੈ ਨਾ? ਕਦੋਂ ਬਾਦਲ ਗੁਜ਼ਰ ਗਏ, ਸੁਖਬੀਰ ਨੂੰ ਕੌਣ ਪੁੱਛਦਾ ਹੁਣ ਕਿ ਨਹੀਂ?
ਅਕਾਲੀ ਦਲ ਤਾਂ ਆਪਾਂ ਪਾਈਆਂ ਨਹੀਂ ਜਦੋਂ ਗਰੁੱਪ ਤਾਂ ਬਣਨੇ ਸੀ, ਫਿਰ ਪਾਟ ਗਏ ਸਾਰੇ। ਆਪਾਂ ਫਿਰ ਛੱਡਤੀਆਂ ਪਾਰਟੀਆਂ ਸਾਰੀਆਂ, ਆਪਾਂ ਇਕੱਲੇ ਨੂੰ ਉਸ ਨੂੰ ਪਾਰਟੀਆਂ ਮੋਦੀ ਨੂੰ।
ਲੋਕ ਤਾਂ ਇੰਨੇ ਖਿਲਾਫ ਸੀ, ਕਹਿੰਦੇ ਬੀਜੇਪੀ ਦੇ ਕਿਸਾਨ ਯੂਨੀਅਨ ਵਾਲੇ ਕਿੰਨਾ ਵਿਰੋਧ ਕਰਦੇ ਸੀ।
ਇਹ ਦੋ ਦੋ ਹਜ਼ਾਰ ਕਿਉਂ ਲੈਂਦੇ ਆ ਉਹ?
ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਠੀਕ ਹੋ?
ਹਾਂ ਬਿਲਕੁਲ।
ਅੱਛਾ, ਅਕਾਲੀ ਦਲ 'ਚ ਹੁਣ ਧੜਿਆਂ ਦਾ ਰੌਲਾ ਪਈ ਜਾਂਦਾ, ਕੋਈ ਖਬਰਸਾਰ ਸੁਣਦੇ ਹੁੰਦੇ ਹੋ ਕਿ ਨਹੀਂ?
ਸਾਨੂੰ ਵੀ ਪਤਾ, ਤੁਹਾਨੂੰ ਵੀ ਪਤਾ, ਅਕਾਲੀ ਦਲ ਦਾ ਫੇਲ ਹੋ ਗਿਆ।
ਕਿਆ
ਖਤਮ ਹੋ ਗਿਆ ਹੁਣ, ਇਹਨਾਂ ਨੂੰ ਸੀਟ ਨਹੀਂ ਮਿਲੀ, ਵਾਸਤਾ ਨਹੀਂ ਮਿਲੀ, ਇਹ ਫੇਲ ਹੀ ਹੈ।
ਸੇਵਾ ਕੀਤੀ ਇੰਨੀ ਅਸੀਂ।
ਸੇਵਾ ਕਾਹਦੀ ਕਰੀ? ਜੇ ਸੇਵਾ ਕਰੀ ਹੁੰਦੀ ਲੋਕਾਂ ਨੂੰ ਪਤਾ ਨਾ ਹੁੰਦਾ।
ਜਿੱਤ ਗਈ ਬੀਬੀ ਹਰਸਿਮਰਤ ਕੌਰ, ਜਿੱਤ ਗਈ ਇੱਕ ਸੀਟ।
ਉਹ ਵੀ ਸਾਰਾ ਜ਼ੋਰ ਲਾ ਕੇ ਦਿੱਤੀ ਆ।
ਅੱਛਾ।
ਹੂੰ।
ਤੇ ਹੁਣ ਜਿਵੇਂ ਚੰਦੂ ਮਾਜਰੇ ਵਰਗੇ ਹੋਰ ਜਗੀਰ ਕੌਰ ਵਰਗੇ ਅੱਗ- ਬ- ਵੱਖਰੇ ਹੋਏ ਹੋਏ ਆ।
ਇਹ ਸਾਰਾ ਵੱਖਰਾ ਇਹਨਾਂ ਦਾ, ਹਜੇ ਉਹ ਢੰਗ ਹੁਣ ਅਕਾਲੀ ਦਲ ਮਨ ਦਾ ਦੀਂਦਾ ਨਹੀਂ। ਦੇਖੋ ਸੱਚੇ ਕੀ ਮੰਨਣਾ ਵਾਹਿਗੁਰੂ ਨੂੰ ਪਤਾ।
ਅੱਛਾ।
ਹਾਂ।
ਗਲਤੀਆਂ ਕਿੱਥੇ ਹੋਈਆਂ, ਕੀ ਗਲਤੀਆਂ ਲੱਗਦੀਆਂ ਤੁਹਾਨੂੰ?
ਗਲਤੀਆਂ ਸਾਰੀਆਂ ਹੀ ਗਲਤੀਆਂ, ਜੋ ਕੁਝ ਹੋਵੇ ਤੇ ਉਹ ਸਾਰਿਆਂ ਨੂੰ ਪਤਾ ਹੁੰਦਾ ਹੈ ਗਲਤੀਆਂ ਦਾ। ਜਦੋਂ ਗਲਤੀ ਹੁੰਦੀ ਆ ਤੇ ਗਲਤੀਆਂ ਦੇ ਪਿੱਛੇ ਹਟਦੇ ਆ।
ਹੂੰ।
ਹੁਣ ਇਹ ਇੱਕ ਦੂਜੇ ਦੀ ਲੱਤ ਖਿੱਚਦੇ ਆ ਤੇ ਆਪਦਾ ਕੋਈ ਹੱਲ ਨਹੀਂ। ਹੁਣ ਹੁਣ ਪ ਅੰਮ੍ਰਿਤਪਾਲ ਸੀ, ਉਹ ਜਿੱਤ ਗਿਆ ਤੇ ਸਾਲ ਦਾ ਉਹਨੂੰ ਫੇਰ ਉੱਥੇ ਫੇਰੇ ਫਾਲ ਤੇ ਲੋਕਾਂ ਨੇ ਫਤਵਾ ਦਿੱਤਾ ਵੀ ਇਹ ਬੇਗੁਨਾਹ ਤੇ ਇਹ ਜਿੱਤ ਜਿੱਤ ਕਰੀ, ਐਡੀ ਵੱਡੀ ਜਿੱਤ ਹੋਈ। ਤੇ ਫਿਰ ਇਹੋ ਜਿਹੇ ਗੱਲਾਂ ਇਹਨਾਂ ਨੂੰ ਮਰਵਾਉਂਦੀਆਂ। ਜਦੋਂ ਹੁਣ ਮਾਨ ਨੂੰ ਵੀ ਮਰਵਾ ਦੇਣੀਆਂ ਇਹ ਗੱਲਾਂ, ਜਦੋਂ ਮਾਨ ਨੇ ਸਾਲ ਭਰ ਦੀ ਕਿਉਂ ਦਿੱਤੀ ਬਈ ਸਾਡਾ ਬੰਦਾ ਇਹ ਜਿੱਤਿਆ, ਇਹ ਬਾਹਰ ਆਉਣਾ ਚਾਹੀਦਾ।
ਅੰਮ੍ਰਿਤਪਾਲ ਬਾਹਰ ਆਉਣਾ ਚਾਹੀਦਾ।
ਤੇ ਹਾਂ ਬਿਲਕੁਲ, ਜਦੋਂ ਹੁਣ ਐਡੀ ਵੱਡੀ ਜਿੱਤ ਹੋਈ ਹੈਂ ਤੇ ਮਨ ਡਰ ਕੇ ਨਹੀਂ ਸੀ ਆਏ, ਮਾਨ ਡਰ ਕੇ ਨਹੀਂ ਸੀ ਬਾਹਰ ਆਏ ਅੰਦਰ ਬੈਠੇ, ਤੇ ਇਹਦੇ ਬਾਰੇ ਕੀ ਸਾਲ ਹੋਰ ਕਿਉਂ ਕਰਿਆ?
ਹੂੰ ਹੂੰ। ਅਕਾਲੀ ਦਲ ਵਾਲੇ ਤਾਂ ਬਹੁਤ ਪੁੱਠਾ ਬੋਲਦੇ ਸੀਗੇ।
ਉਹ ਪੁੱਠਾ ਹੀ ਬੋਲੀ ਜਾਂਦੇ ਆ, ਇਹ ਤਾਂ ਸਾਰੇ ਹੀ ਕੁਛ ਹੀ ਬੋਲੀ ਜਾਂਦੇ ਆ।
ਹੂੰ।
ਇਹ ਆਪੋ ਆਪਣੀ ਇਹਨਾਂ ਦੀ ਕੁਰਸੀ ਦਾ ਹੁੰਦਾ ਡਰ ਵੀ ਇਹ ਬੰਦਾ ਜਿਹੜਾ ਐਂ ਕਰ ਦਿੰਦਾ, ਇਹ ਕੁਰਸੀ ਸਾਡੀ ਕੁਰਸੀ ਨਾ ਕੁਰਸੀ।
ਨਹੀਂ, ਚੰਦੂ ਮਾਜਰਾ, ਮਲੂਕਾ, ਬੀਬੀ ਜਗੀਰ ਕੌਰ ਵੱਖਰੇ ਹੋ ਗਏ, ਉਹਨਾਂ ਨੂੰ ਕੋਈ ਫਾਇਦਾ ਹੋਊ ਅਕਾਲੀ ਦਲ ਦਾ ਕਿ ਨਹੀਂ?
ਉਹ ਫਾਇਦਾ ਤਾਂ ਹੋ ਗਿਆ, ਉਹ ਡੀ ਏ ਪੀ 'ਚ ਜਾ ਵੜੇ, ਇਹ ਵੀ ਭਾਜਪਾ, ਪਹਿਲਾਂ ਇਹ ਵੀ ਭਾਜਪਾ 'ਚ ਸੀਗੇ ਨਾ, ਹੁਣ ਇਹ ਉੱਧਰ ਜੋਗਰੇ ਨਾ ਉੱਧਰ ਜੋਗਰੇ ਆ, ਵਿਚਾਲੇ ਜਿਹੇ ਰਹਿ ਗਏ ਮੇਰੀ ਨਿਗਾਹ 'ਚ ਤਾਂ।
ਹੂੰ ਹੂੰ।
ਚੱਲ ਹੈਂ
ਅੱਛਾ।
ਕਿ ਨਹੀਂ, ਨਾ ਉੱਧਰ ਧੁੱਟਦੇ ਨਾ ਢਾਂਗਦੇ, ਵਿਚਾਲੇ ਜਿਹੇ ਰਹਿ ਗਏ।
ਹੂੰ। ਅੱਛਾ, ਹੁਣ ਹੋਊ ਅਕਾਲੀ ਦਲ ਖੜਾ ਕਿਤੇ?
ਹਾਂ, ਮੁਸ਼ਕਲ ਹੈ ਮੇਰੀ ਨਿਗਾਹ ਦਾ, ਮੁਸ਼ਕਲ ਹੈ। ਇਹ ਅਕਾਲੀ ਦਲ ਨਹੀਂ, ਇਹ ਠੱਗੂ ਦਲ ਹੈ।
ਹੂੰ
ਅਕਾਲੀ ਦਲ ਇਹਨੂੰ ਕਿਹੜਾ ਕਹਿੰਦਾ? ਅਕਾਲੀ ਦਲ ਹੁੰਦਾ ਤਾਂ ਇਹ ਮਸੰਦ ਹੈ ਲੁੱਟਣ ਵਾਲੇ ਗੁਰੂ ਘਰਾਂ ਨੂੰ, ਇਹ ਗੁਰੂ ਘਰਾਂ ਦੀ ਰੱਖਿਆ ਕਰਨ ਵਾਲੇ ਨਹੀਂ।
ਹੂੰ। ਨਹੀਂ, ਚੰਦੂ ਮਾਜਰਾ ਕੀ ਕਹਿੰਦੇ ਜੇ ਸੁਖਬੀਰ ਬਾਦਲ ਨੂੰ ਪਾਸੇ ਹਟਾ ਦੋ ਪ੍ਰਧਾਨਗੀ ਦੇ ਫਿਰ ਖੜਾ ਹੋ ਸਕਦਾ।
ਉਹ ਇਹ ਆਏ ਤਾਂ ਹੁਣ ਮੈਂ ਕਹਿੰਦਾ ਵੀ ਉਹਨੂੰ ਹਟਾ ਦੇ, ਇਹਨੂੰ ਹਟਾ ਦੇ, ਦੇਣਾ ਤਾਂ ਵਾਹਿਗੁਰੂ ਨੇ ਹੈ।
ਹੂੰ
ਉਹ ਮ ਉਹ ਉਹ ਗੱਲ ਮੈਂ ਮੰਨਦੀ ਨਹੀਂ ਕਿ ਨਾ ਇਹ ਖੁੱਦੋ ਦੀ ਖਿੱਲਰ ਜੇ ਨਾ ਲੀਰਾਂ ਜੀਆਂ ਨਿਕਲ ਜਾਂਦੀਆਂ ਕਿ ਮੁੜ ਕੇ ਗੁੰਦਣੀ ਔਖੀ ਹੁੰਦੀ ਹੈ।
ਹੂੰ। ਔਖਾ ਹੋ ਜਾਂਦਾ ਹੈ।
ਹਾਂ, ਹੁਣ ਇਹਨਾਂ ਨੂੰ ਔਖੀ ਹੋਈ ਪਈ ਆ ਗੁੰਦਣੀ।
ਹੂੰ। ਨਹੀਂ, ਸੁਖਬੀਰ ਬਾਦਲ ਦਾ ਤਾਂ ਇਹ ਬਿਆਨ ਆਇਆ ਸੀ ਵੀ ਅਸੀਂ ਜਿੱਤ ਗਏ ਹਾਰ ਗਏ, ਸਤਾਈ ਚ ਹਾਰ ਗਏ, ਉਨੱਤੀ ਚ ਹਾਰ ਗਏ, ਪਰ ਅਸੀਂ ਤਾਂ ਲੋਕਾਂ ਦੀ ਸੇਵਾ ਲਈ ਹਾਜ਼ਰ ਹਾਂ, ਜਿੱਤ ਗਏ ਹਾਰ ਗਏ।
ਹੈਂ, ਹਾਂ, ਬਹੁਤ ਸੇਵਾ ਕਰੀ ਆ, ਕੋਈ ਅੰਤ ਨਹੀਂ। ਪਹਿਲਾਂ ਤਾਂ ਮੈਂ ਸਾਰੀ ਉਮਰ ਮੇਰੀ ਹੋ ਗਈ ਇਕਹੱਤਰ ਸਾਲ ਦੀ ਉਮਰ, ਸਾਰੇ ਪਿੰਡ ਦੇ ਗੂਠੇ ਲਵਾ ਕੇ ਮੈਂ ਜਗਸੀਰ ਬਾਦਲ ਨੂੰ ਸੱਤ ਵਾਰੀ ਫੜਾਏ।
ਕਿਹਨੂੰ? ਸੁਖਬੀਰ ਨੂੰ?
ਸੁਖਬੀਰ ਬਾਦਲ ਨੂੰ ਨਿਸ਼ਾਨੇ ਆਇਆ ਸੀ।
ਕਾਹਦੀ ਕਾਹਦੀ?
ਸਾਡਾ ਆਪ ਜਿਵੇਂ ਘਰੇ ਰੌਲਾ ਸੀਗਾ।
ਜਗਸੀਰ ਕਲਿਆ ਜਿਹੜਾ ਜੱਗਾ ਕਲਿਆਣ?
ਨਹੀਂ, ਜੱਗਾ ਕਲਿਆਣ ਦੀ ਮਾਂ ਤੂੰ ਹੀ ਜਸਵੀਰ ਬਾਦਲ ਨੂੰ ਖਾਸ।
ਅੱਛਾ ਅੱਛਾ
ਮੈਂ ਕਿਹਾ ਵੀ ਸਾਡਾ ਆਹ ਸਾਰੀ ਪੰਚਾਇਤ ਦੇ ਸਾਰਾ ਕੁਛ ਮੇਰੇ ਨਾਲ ਧੱਕਾ ਹੈ।
ਅੱਛਾ। ਹੂੰ।
ਮੈਂ ਰੱਦੀ ਟੋਕਰੀ ਸਿੱਟਦੀ, ਮੇਰੀ ਤਾਂ ਬਾਤ ਨਹੀਂ ਪੁੱਛੀ, ਮੈਂ ਮੈਂ ਮੇਰੀ ਕੋਈ ਬਾਤ ਨਹੀਂ ਪੁੱਛੀ ਤੇ ਨਾ ਮੇਰੀ ਫੌਜ ਚੱਲਿਆ।
ਅੱਛਾ।
ਮੇਰੀ ਫੌਜ ਚੱਲਿਆ ਤਾਂ ਮੈਨੂੰ ਗੌਰਮੈਂਟ ਨੇ ਕਾਨੂੰਨੀ ਸਹਾਇਤਾ ਦਿੱਤੀ, ਉਹਦੇ ਨਾਲ ਮੈਂ ਲੜਾਈ ਕਰੀ ਗਿਆ ਤੇ ਮੇਰੇ ਨਾਲ ਧੱਕਾ ਬਹੁਤ ਜ਼ਿਆਦਾ।
ਕਿੰਨਾ ਚਿਰ ਜੁੜੇ ਰਹੇ ਅਕਾਲੀ ਦਲ ਨਾਲ?
ਅਕਾਲੀ ਦਲ ਨਾਲ ਮੇਰਾ ਪਿਓ ਜੁੜਿਆ ਰਿਹਾ, ਮੈਂ ਤਾਂ ਨਹੀਂ ਟੂਹੀ ਨਹੀਂ ਮਾਰੀ ਜਦੋਂ ਮੇਰੀ ਇਹਨਾਂ ਨੇ ਦਰਖਾਸਤ ਨਹੀਂ ਪੁੱਛੀ।
ਅੱਛਾ।
ਮੈਂ ਨਹੀਂ ਇਹਨਾਂ ਅਕਾਲੀ ਕੁਲੀ ਦਲ ਚੋਂ, ਕਿਉਂ ਜਦੋਂ ਬਾਤ ਪੁੱਛਣ ਮੇਰੀ ਹੱਕ ਸੱਚ ਦੀ ਗੱਲ ਕਰਦਾ ਤੇ ਮੈਂ ਇਹਦੇ ਅਕਾਲੀ ਦਲ 'ਚ ਹੀ ਸੀਗੇ।
ਜਦੋਂ ਕੋਈ ਬੰਦਾ ਹੱਕ ਸੱਚ ਦੀ ਗੱਲ ਨਾ ਸੁਣੇ, ਉੱਥੇ ਅਗਲਾ ਦੂਜੇ ਪਾਸੇ ਹੋ ਜਾਂਦਾ, ਉਹਨੂੰ ਕੋਈ ਮਸਲਾ ਨਹੀਂ ਰਹਿੰਦਾ ਫਿਰ ਅਕਾਲੀ ਕੁਲੀ ਦਾ ਦਾ ਜਾਂ ਕੋਈ ਵੀ ਪਾਰਟੀ ਹੋਵੇ। ਜੇ ਹੁਣ ਮੇਰੀ ਪਾਰਟੀ ਹੈ ਜਿਹੜੀ, ਉਹ ਮੇਰੀ ਗੱਲ ਨਹੀਂ ਸੁਣੂਗੀ ਤੇ ਮੈਂ ਉੱਥੇ ਕੀ ਲੈਣ ਜਾਊਂ?
ਸਹੀ ਹੈ।
ਹੈਂ, ਇਹ ਮੇਰੇ ਨਾਲ ਧੱਕੇ ਆ, ਸਾਰੇ ਪਿੰਡ ਤੋਂ ਪੁੱਛ ਲਓ ਇਹਨਾਂ ਨੂੰ।
ਸਹੀ ਗੱਲ।
ਮੈਂ ਦੋ ਤਿੰਨ ਵਾਰੀ ਸੁਖਬੀਰ ਬਾਦਲ ਨੂੰ ਨਾ ਦਰਖਾਸਤ ਲਿਖ ਕੇ ਫੜਾਤੀ, ਬਸ ਠੀਕ ਹੈ, ਤੇ ਉਹ ਰੱਦੀ ਟੋਕਰੀ ਚੋਂ ਮੇਰੀ ਤਾਂ ਆਈ ਨਹੀਂ ਕਿਤੇ, ਮੁੜ ਕੇ ਕੋਈ ਗੱਲਬਾਤ ਹੋਈ ਨਹੀਂ। ਤੇ ਫਿਰ ਮੈਂ ਇਹਨਾਂ ਤੋਂ ਕੀ ਅਕਾਲੀ ਦਲ ਤੇ
ਸੁਖਬੀਰ ਬਾਦਲ ਨੇ ਮਾਫੀ ਮੰਗੀ ਸੀ ਅਕਾਲ ਤਖਤ ਸਾਹਿਬ ਜਾ ਕੇ।
ਉਹ ਮੰਗਦਾ ਹੋਊਗਾ ਹੁਣ ਉਹਨਾਂ ਤੋਂ ਮੰਗਦਾ, ਆਪਾਂ ਤੋਂ ਥੋੜ੍ਹਾ ਹੀ ਮੰਗਦਾ। ਉਹ ਤਾਂ ਆਪਦੀ ਪਾਰਟੀਆਂ ਤੋਂ ਮੰਗਦਾ ਵੀ ਮਾਂ ਗੱਲ ਉਹ ਜਿਹੜੀ ਮਾਫੀ ਮੰਗੀ ਜਾਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਹੁਣ ਅਕਾਲੀ ਦਲ ਤੁਹਾਨੂੰ ਪਤਾ ਵੀ ਦੋ ਵੱਡੇ ਧੜੇ ਆ, ਚੰਦੂ ਮਾਜਰਾ, ਬੀਬੀ ਜਗੀਰ ਕੌਰ ਮਲੂਕਾ, ਹੋਰ ਬਹੁਤ ਬੰਦੇ ਹੈਗੇ ਆ। ਉਹ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡੇ ਫਿਰ ਅਕਾਲੀ ਦਲ ਬਚਦਾ। ਉਧਰ ਸੁਖਬੀਰ ਸਿੰਘ ਬਾਦਲ ਦੇ ਪੱਖ 'ਚ ਵੀ ਅਕਾਲੀ ਦਲ ਵਾਲੇ ਹੈਗੇ ਆ ਵੀ ਭਾਈ ਜੇ ਪ੍ਰਧਾਨ ਰਹੂਗਾ ਤਾਂ ਇਹੀ ਰਹੂਗਾ।
ਪਰ ਫਿਰ ਛੱਡ ਦੇਣੀ ਚਾਹੀਦੀ, ਲੋਕ ਚਾਹੁੰਦੇ ਨਹੀਂ। ਜੋ ਲੋਕ ਚਾਹੁੰਦੇ ਪ੍ਰਧਾਨ ਛੱਡ ਦੇਣ। ਦੋ ਹਜ਼ਾਰ ਸਤਾਰਾਂ ਦੇ ਵਿੱਚ ਬੁਰਾ ਹਾਲ ਹੋ ਗਿਆ ਅਕਾਲੀ ਦਲ ਦਾ, ਦੋ ਹਜ਼ਾਰ ਉੱਨੀ ਦੇ ਵਿੱਚ ਬੁਰਾ ਹਾਲ ਹੋ ਗਿਆ, ਦੋ ਹਜ਼ਾਰ ਚੌਵੀ ਦੇ ਵਿੱਚ ਬੁਰਾ ਹਾਲ ਹੋ ਗਿਆ, ਬਾਈ 'ਚ ਬੁਰਾ ਹਾਲ ਹੋ ਗਿਆ। ਠੀਕ ਹੈ, ਇੱਕ ਪ੍ਰਧਾਨ ਦੀ ਗਵਾਹੀ ਦੇ ਵਿੱਚ ਲਗਾਤਾਰ ਚਾਰ ਵਾਰੀ ਇਲੈਕਸ਼ਨ ਹਾਰ ਗਏ। ਐਤਕੀ ਤਾਂ ਤਿੰਨ ਸੀਟਾਂ ਦੀ ਰਹਿ ਗਿਆ ਵਿਧਾਨ ਸਭਾ 'ਚ, ਤੇ ਜਿਹੜੀ ਆਪ ਲੋਕ ਸਭਾ ਦੀ ਚੋਣ ਹੋ ਕੇ ਹਟੀ ਹਟੀ ਹੈ, ਇਹਦੇ ਵਿੱਚ ਇੱਕ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ, ਤੇਰਾਂ ਪਰਸੈਂਟ ਕੁਛ ਵੋਟ ਮਿਲੀ ਹੈ, ਜਿਹਦੇ ਤੋਂ ਸਾਢੇ ਸੋਲਾਂ ਪਰਸੈਂਟ ਵੋਟ ਚਾਹੀਦੀ ਸੀ ਜੇ ਜ਼ਮਾਨਤ ਬਚਾਉਣ ਖਾਤਰ। ਤੇ ਜੋ ਲੋਕ ਚਾਹੁੰਦੇ ਅਸਤੀਫਾ ਦੇ ਦੇ ਪਾਸੇ।
ਲੋਕ ਜਿਹੜੇ ਹੈਗੇ ਆਮ ਲੋਕਾਂ 'ਚ ਇਹ ਵੀ ਚਰਚਾ ਹੈਗੀ ਆ, ਉਹ ਚੰਦੂ ਮਾਜਰਾ, ਸਿਕੰਦਰ ਸਿੰਘ ਮਲੂਕਾ, ਬੀਬੀ ਜਗੀਰ ਕੌਰ, ਜਿੰਨੇ ਵੀ ਦੂਜੇ ਧੜੇ 'ਚ ਬੰਦੇ ਆ, ਉਹ ਤੇ ਵੀ ਸਵਾਲ ਚੁੱਕਦੇ ਆ ਵੀ ਭਾਈ ਤੁਸੀਂ ਵੀ ਨਾਲ ਹੀ ਸੀਗੇ ਜਿੰਨਾ ਕੁਝ ਵਾਪਰਿਆ, ਬੇਅਦਬੀ ਹੋਇਆ, ਹੋਰ ਸਾਰਾ ਕੁਝ, ਵੀ ਤੁਸੀਂ ਵੀ ਨਾਲ ਦੇ ਗੁਨਾਹਗਾਰ ਹੋ, ਇਕੱਲੇ ਸੁਖਬੀਰ ਸਿੰਘ ਬਾਦਲ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ?
ਉਹ ਇਹਨਾਂ ਨੂੰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਉਦੋਂ ਸਾਰਿਆਂ ਨੇ ਵਜ਼ੀਰੀਆਂ ਨਾਲ ਉਦੋਂ ਇਹਨਾਂ ਨੂੰ ਬੋਲਣਾ ਚਾਹੀਦਾ ਸੀ। ਅੱਜ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੀ ਹੈ, ਚਲੋ ਫਿਰ ਉਦੋਂ ਹੀ ਇਹਨਾਂ ਨੂੰ ਬੋਲਣਾ ਚਾਹੀਦਾ ਸੀ ਨਾ। ਹੁਣ ਮੰਨ ਲਓ ਅਕਾਲੀ ਦਲ ਦੇ ਪ੍ਰਧਾਨ ਰਹੇ ਆ ਸੰਤ ਚਰਨ ਸਿੰਘ ਲੌਂਗੋਵਾਲ ਰਹੇ ਆ, ਮਾਸਟਰ ਤਾਰਾ ਸਿੰਘ ਰਹੇ ਆ, ਠੀਕ ਹੈ, ਸੰਤ ਫਤਿਹ ਸਿੰਘ ਰਹੇ ਆ। ਉਹ ਇੱਕ ਸੌ ਤਿੰਨ ਸਾਲ ਪਾਰਟੀ ਅਕਾਲੀ ਦਲ ਪਏ, ਸ਼ਹੀਦਾਂ ਦੇ ਕੁਰਬਾਨੀ ਤੋਂ ਨਿਕਲੀ ਪਾਰਟੀ ਹੈ। ਤੇ ਸੁਖਬੀਰ ਬਾਦਲ ਦਾ ਇੱਕ ਵੀ ਗੁਣ ਨਹੀਂ ਗਾ, ਦੱਸ ਦੋ ਹੈਗਾ ਤਾਂ ਕੋਈ ਪਾਰਟੀ ਵਾਲਾ, ਪ੍ਰਧਾਨਗੀ ਵਾਲਾ। ਜੋ ਲੋਕ ਨਹੀਂ ਚਾਹੁੰਦੇ, ਪਾਰਟੀ ਨਹੀਂ ਚਾਹੁੰਦੀ, ਤੇ ਦੋ ਫਾੜ ਹੋ ਗਏ। ਐਤਕੀ ਵਾਰੀ ਬੀਜੇਪੀ ਦੇ ਕੋਲ ਕਿੰਨੀ ਵੋਟ ਲੈ ਗਈ?
ਵੱਧ ਲਈ,
ਵੱਧ ਲਈ ਕਹਿਣ ਨਾਲੋਂ, ਜਿੱਥੇ ਕਿ ਬੀਜੇਪੀ ਦੇ ਕੋਲੇ ਕੁੱਲ ਤੇਰਾਂ ਸੀਟਾਂ ਅਕਾਲੀ ਦਲ ਦਿੰਦਾ ਹੁੰਦਾ ਸੀਗਾ, ਤੇਈ ਆ ਤੇਈ ਸੌਰੀ ਤੇਈ ਸੀਟਾਂ ਦਿੰਦਾ ਹੁੰਦਾ ਸੀ ਵਿਧਾਨ ਸਭਾ ਦੀਆਂ, ਤੇ ਅੱਜ ਦੇਖ ਲਓ ਕਿੱਥੇ ਖੜੇ ਆ ਉਹ। ਜਿਹੜੀ ਸੰਗਰੂਰ ਵਾਲੀ ਆਪਣੀ ਜਿਮਨੀ ਚੋਣ ਸਿਮਰਨਜੀਤ ਮਾਨ ਜਿੱਤਿਆ, ਉੱਥੇ ਬੀਜੇਪੀ ਤੀਜੇ ਨੰਬਰ ਤੇ ਆ ਗਈ, ਅਕਾਲੀ ਦਲ ਚੌਥੇ ਤੇ ਰਹਿ ਗਿਆ, ਪੰਜਵੇਂ ਤੇ ਆ ਗਿਆ, ਤੇ ਦਸ ਸੀਟਾਂ ਜ਼ਮਾਨਤ ਜ਼ਬਤ ਹੋ ਗਈ। ਇਹੋ ਜਿਹੀ ਕੋਈ ਸੀਟਾਂ ਨਹੀਂ ਜਿੱਥੇ ਪੰਜਵੇਂ ਨੰਬਰ ਤੇ ਨਹੀਂ ਆਇਆ ਜ਼ਮਾਨਤ ਜ਼ਬਤ ਹੋ ਗਈ, ਇਕੱਲਾ ਬਠਿੰਡਾ ਬਚੀ ਆ। ਤੁਸੀਂ ਖਡੂਰ ਸਾਹਿਬ ਦੇਖ ਲਓ, ਉੱਥੇ ਪੰਜਵੇਂ ਨੰਬਰ ਤੇ ਚਲੇ ਗਏ। ਤੇ ਤੁਹਾਡਾ ਅੰਮ੍ਰਿਤਸਰ, ਹੋਰ ਕਈ ਕਾਫੀ ਸੀਟਾਂ ਇੱਥੇ ਕੋਈ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ, ਬੁਰਾ ਹਾਲ ਹੋ ਗਿਆ।
ਅਸਤੀਫਾ ਦੇ ਦੇ ਫਿਰ ਕਿਸੇ।
ਜਿਹੜੇ ਸੁਖਬੀਰ ਸਿੰਘ ਬਾਦਲ ਇਹ ਵੀ ਕਹਿੰਦੇ ਆ ਵੀ ਭਾਈ ਹੁਣ ਜਿਹੜੀ ਚੋਣਾਂ ਚਾਹੇ ਲੰਘ ਗਈਆਂ, ਚਾਹੇ ਹੁਣ ਜਿਹੜੀਆਂ ਸਤਾਈ ਚ ਆਉਣਗੀਆਂ, ਚਾਹੇ ਉਨੱਤੀ ਚ ਆਉਣਗੀਆਂ, ਸ- ਅਸੀਂ ਕੋਈ ਚੀਜ਼ ਸੀਟ ਨਾ ਚਾਹੇ ਜਿੱਤੀਏ, ਪਰ ਅਸੀਂ ਤਾਂ ਲੋਕਾਂ ਦੇ ਲਈ ਲੜਾਂਗੇ, ਪੰਜਾਬ ਦੇ ਲੋਕਾਂ ਲਈ ਲੜਾਂਗੇ। ਇਹ ਗੱਲ ਕਿੰਨੀ ਕੁ ਵਾਜਬ ਲੱਗਦੀ ਉਹਨਾਂ ਦੀ?
ਨਾ, ਇਹ ਬਿਲਕੁਲ ਡਰਾਮਾ ਗਾ।
ਹੂੰ
ਜਦੋਂ ਕਿਸਾਨੀ ਬਿੱਲਾਂ ਦਾ ਮੁੱਦਾ ਆਇਆ, ਠੀਕ ਹੈ, ਉਦੋਂ ਤਾਂ ਲੋਕਾਂ ਨੇ ਦਬਾਅ ਪਾ ਕੇ ਇਹਨਾਂ ਨੇ ਗਠਬੰਧਨ ਤੋੜਨਾ ਪਿਆ, ਕੋਈ ਮਜਬੂਰੀ ਬਣ ਗਈ। ਇਹਦਾ ਕਰਕੇ ਤਾਂ ਮੰਤਰੀ ਮੰਡਲ ਤੋਂ ਅਸਤੀਫਾ ਦੇਣਾ ਪਿਆ, ਲੋਕਾਂ ਦਾ ਰੋਹ ਚੁੱਕ ਚੁੱਕਣਾ ਪਿਆ, ਤੇ ਕੋਈ ਇਹਨਾਂ ਦੀ ਏਡੀ ਗੱਲ ਨਹੀਂ।
ਹੂੰ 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 ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਹੋ ਬਾਪੂ ਜੀ? ਕਿਵੇਂ ਹੋ, ਠੀਕ ਹੋ?
ਵਧੀਆ ਵਧੀਆ ਵਧੀਆ।
ਅੱਛਾ, ਅਕਾਲੀ ਦਲ ਬਾਰੇ ਕਿੰਨਾ ਕੁ ਜਾਣਦੇ ਤੁਸੀਂ?
ਅਕਾਲੀਆਂ ਨੇ ਭਾਈ ਇੱਕ ਆਹ ਜ਼ੁਲਮ ਕਰਿਆ, ਉਹਦੇ ਮਰੇ ਆ ਉਹ।
ਹੈਂ?
ਜੇ ਮਹਾਰਾਜ ਦਾ ਜ਼ੁਲਮ ਕਰੇ ਤਾਂ ਫੇਰ ਹੀ ਮਰੇ ਉਹ।
ਹੂੰ
ਜੇ ਮਹਾਰਾਜ ਨਾਲ ਟੱਕਰ ਕਿਹੜਾ ਲਾਲੂ ਤੇ ਰਹੂ ਕਿੱਥੇ ਕਿ ਨਹੀਂ?
ਹੂੰ
ਕਿੰਨੇ ਆਪਣੇ ਦੇਖਣ 'ਚ ਕਿੰਨੇ ਪਾਰਟੀਆਂ ਨੇ ਮਹਾਰਾਜ ਨਾਲ ਟੱਕਰ ਲਾਈ ਆ, ਰਿਹਾ ਕੋਈ?
ਹੂੰ
ਤੇ ਤੰਗੇ ਫਿਰ ਅਕਾਲੀ ਡਿੱਗੇ ਆ। ਜੇ ਮਹਾਰਾਜ ਨਾਲ ਟੱਕਰ ਲਾਈ ਸੀ ਤਾਂ।
ਹੂੰ ਮਤਲਬ ਬੇਅਦਬੀ ਵਾਲਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸੀ, ਉਹਦਾ ਇਨਸਾਫ ਨਹੀਂ ਦਿੱਤਾ।
ਹਾਂ, ਇਨਸਾਫ ਨਹੀਂ ਦਿੱਤਾ।
ਇਹ ਵੱਡੀ ਗੱਲ ਗਲਤੀ ਲੱਗਦੀ ਹੈ।
ਗਲਤੀ ਇਹੀ ਹੈ, ਕਦੋਂ ਇਹਨਾਂ ਦਾ ਰਾਜ ਸੀ ਉਦੋਂ ਇਨਸਾਫ ਦਿੰਦੇ ਤੇ ਹਰਦੇ ਨਹੀਂ ਸੀ ਇਹ।
ਹੂੰ
ਇਹ ਤਾਂ ਪਹਿਲਾਂ ਮੂਹਰੇ ਸੀ। ਇਹ ਤਾਂ ਗੱਲ ਕਰ ਵੀ ਹੁਣ ਆਹ ਬਠਿੰਡਾ ਸੀਟ ਜਿੱਤੇ ਆ, ਜਿੱਤਿਆ ਕਿ ਨਹੀਂ?
ਹੂੰ
ਤੇ ਜੇ ਇਹਨਾਂ ਦਾ ਕੋਈ ਚੰਗਾ ਸੀਗਾ ਤਾਂ ਫੇਰ ਹੀ ਜਿੱਤੇ ਆ।
ਹੂੰ ਹੂੰ
ਤੇ ਗੱਲ ਕਰ ਵੀ ਇਹਨਾਂ ਨੇ ਹੁਣ ਉਹਦੇ ਕਰਕੇ ਕਿਹੜਾ ਪਾਪ ਕਰਿਆ, ਪਾਪ ਨਹੀਂ ਗੁੱਝਾ ਰਹਿੰਦਾ ਹੁੰਦਾ।
ਹੁਣ ਕੀ ਲੱਗਦਾ ਅਕਾਲੀ ਦਲ ਦਾ ਖੜੀ ਹੋ ਸੂ ਕਿਤੇ?
ਹੋ ਸਕਦਾ, ਬਣ ਸਕਦਾ।
ਅੱਛਾ,
ਹਾਂ, ਇਹ ਨਹੀਂ ਕੋਈ ਵੀ ਐਮ ਐਲ ਏ ਬਣ ਵੀ ਸਕਦਾ।
ਕੀ ਕਰਨਾ ਪਊਗਾ ਕੋਈ ਪਛਤਾਪ ਅਕਾਲੀ ਦਲ ਨੂੰ ਕੀ ਕਰਨਾ ਚਾਹੀਦਾ ਇਹ ਸਾਰੀਆਂ ਗੱਲਾਂ ਵਾਸਤੇ? ਜਿਵੇਂ ਲੋਕ ਕਹਿੰਦੇ ਗੁਨਾਹ ਹੋ ਗਏ, ਬੇਅਦਬੀ ਹੋ ਗਏ, ਸਮੇਤ ਸਹਿਤ ਨੂੰ ਡੀਜੀਪੀ ਲਾਤਾ, ਕਿੰਨੇ ਗੱਲਾਂ ਉਹਨਾਂ ਨੇ ਕੀਤੀਆਂ।
ਹਾਂ ਹਾਂ, ਉਹਨਾਂ ਨੇ ਬੇਟੇ ਗੱਲ ਸੁਣੋ ਮੇਰੀ, ਇਹ ਗੱਲ ਹੋ ਸਕਦੀ ਹੈ ਵੀ ਜੇ ਲੋਕਾਂ ਦਾ ਸੁਭਾਗ ਲੈ ਕੇ ਵੀ ਗਲਤੀ ਮੰਨਣ ਵੀ ਸਾਥੋਂ ਗਲਤੀ ਹੋਈ ਹੈ।
ਸੁਖਬੀਰ ਬਾਦਲ ਨੇ ਗਲਤੀ ਮੰਨੀ ਸੀ ਕਹਿੰਦੇ।
ਨਹੀਂ ਨਹੀਂ ਮੰਨੀ ਨਹੀਂ। ਜੇ ਉਹ ਸੁਖਬੀਰ ਬਾਦਲ ਗਲਤੀ ਮੰਨੂ ਫੇਰ ਕਾਮਯਾਬ ਹੋ ਸਕਦਾ, ਨਹੀਂ ਹੋ ਨਹੀਂ ਸਕਦਾ।
ਹੂੰ ਹੂੰ
ਹਾਂ, ਠੀਕ ਹੈ ਕਿ ਨਹੀਂ? ਜੇ ਹੁਣ ਚਾਰ ਕਿਵੇਂ ਦੋ ਦੋ ਚਾਰ ਹਜ਼ਾਰ ਬੰਦਾ ਨਾਲ ਲਿਜਾ ਕੇ ਅੰਮ੍ਰਿਤਸਰ ਤੇ ਗਲਤੀ ਮੰਨੇ ਫੇਰ ਕਾਮਯਾਬ ਨਹੀਂ ਹੁੰਦਾ, ਨਹੀਂ ਜ਼ੋਰ ਲਾ ਲੇ ਕਿ ਨਹੀਂ?
ਹੂੰ ਇਹ ਵੀ
ਕਿਹੜੀ ਗਲਤੀ ਤਾਂ ਗਲਤੀ ਹੈ।
ਹੂੰ
ਕਦੋਂ ਦੇਖ ਆਪਣੇ ਦੇਖਣ 'ਚ ਕਿੰਨਿਆਂ ਨੇ ਮਹਾਰਾਜ ਨਾਲ ਟੱਕਰ ਲਾਈ ਆ, ਕੋਈ ਰਿਹਾ ਨਹੀਂ ਰਹੇ, ਤਾਂਹੀਓ ਮਰੇ ਆ ਇਹ।
ਹੂੰ ਹੂੰ
ਠੀਕ ਆ ਕਿ ਨਹੀਂ?
ਹੂੰ
ਹਾਂ, ਇਹ ਗੱਲ ਆ ਨਾ ਵੀ ਕਿਹੜਾ ਕੋਈ ਜੇ ਮਾੜਾ ਮੋਟਾ ਹੁਣ ਜੇ ਕੋਈ ਜ਼ੁਲਮ ਨਾਲ ਕਿਹੜੀ ਟੱਕਰ ਟੱਕਰ ਤਾਂ ਉਹ ਤਾਂ ਫਿਰ ਮਰੂਗਾ ਹੀ।
ਹੂੰ
ਜੇ ਕੋਈ ਗਲਤੀ ਮੰਨੂ ਤਾਂ ਕੋਈ ਹਜ਼ਾਰ ਦੋ ਹਜ਼ਾਰ ਬੰਦਾ ਤਾਂ ਉਹਦੇ ਨਾਲ ਜੁੜਦਾ ਹੀ ਹੈ, ਲਿਜਾ ਕੇ ਵੀ ਗਲਤੀ ਮੰਨੇ ਫੇਰ ਹੋ ਸਕਦਾ, ਕਾਮਯਾਬ ਵੀ ਹੋ ਸਕਦਾ।
ਹੂੰ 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 ਹੂੰ
ਇਹ ਕੋਈ ਵੱਡੀ ਗੱਲ ਨਹੀਂ। ਗਰੀਬ ਤਾਂ ਸਾਰੇ ਇਹਨਾਂ ਨੇ ਜੁੜੇ ਆ, ਅਕਾਲੀਆਂ ਨੇ। ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ?
ਹਾਂ ਹਾਂ, ਠੀਕ ਆ, ਵਧੀਆ।
ਅੱਛਾ, ਅਕਾਲੀ ਦਲ 'ਚ ਹੁਣ ਦੋ ਧੜੇ ਆ, ਕੋਈ ਗੱਲਬਾਤ ਸੁਣਦੇ ਹੋ ਅਕਾਲੀ ਦਲ ਬਾਰੇ ਕਿ ਨਹੀਂ ਸੁਣਦੇ?
ਨਹੀਂ ਨਹੀਂ, ਅਸੀਂ ਨਹੀਂ ਸੁਣਦੇ ਅਕਾਲੀ ਦਲ ਬਾਰੇ, ਜਮਾਂ ਨਹੀਂ ਸੁਣਦੇ।
ਹੈਂ?
ਨਾ।
ਕਿਵੇਂ ਸਮਝਦੇ ਹੋ ਹੁਣ ਅਕਾਲੀ ਦਲ ਪਾਰਟੀ ਨੂੰ?
ਵੀ ਹੈਂ
ਇੰਨੀ ਪੁਰਾਣੀ ਪਾਰਟੀ, ਸਭ ਤੋਂ ਪੁਰਾਣੀ ਪਾਰਟੀ ਹੈ ਭਾਰਤ 'ਚ ਕਾਂਗਰਸ ਤੋਂ ਬਾਅਦ।
ਹਾਂ
ਜਿਹੜਾ ਖੇਤਰੀ ਦਲ ਕਹਿੰਦੇ ਆ ਨਾ ਆਪਾਂ, ਖੇਤਰੀ ਪਾਰਟੀ ਸਭ ਤੋਂ ਪੁਰਾਣੀ ਹੈ।
ਹਾਂ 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 ਸਮਝ ਗਿਆ, ਸਮਝਦਾ ਸਾਰੀਆਂ ਗੱਲਾਂ ਹੀ ਉਹ।
ਹੁਣ ਹਾਂ, ਤਾਂ ਹੁਣ ਦੋ ਧੜੇ ਹੋ ਗਏ ਵੱਡੇ ਉਹਦੇ, ਤਾਂ ਕਿਵੇਂ ਲੱਗਦਾ ਤੁਹਾਨੂੰ?
ਕੋਈ ਚੀਜ਼ ਉਹਨਾਂ ਬਾਰੇ ਆਪਾਂ ਨੂੰ ਕੋਈ ਨਾ ਹੀ ਨੌਲੇਜ ਹੈ, ਨਾ ਹੀ ਉਸ ਚੀਜ਼ ਬਾਰੇ, ਪਾਰਟੀ ਬਾਰੇ ਆਪਾਂ ਨੂੰ ਆਇਆ, ਨਾ ਹੀ ਅਸੀਂ ਆਪਾਂ ਜੋ ਪਾਰਟੀ 'ਚ ਇਸ 'ਚ ਗਏ ਹਾਂ। ਆਪਾਂ ਨੂੰ ਆਪਾਂ ਨੂੰ ਨਾ ਕੁਛ ਕੁ ਸੰਬੰਧ ਹੀ ਕੋਈ
ਅੱਛਾ, ਪੁਰਾਣੀ ਪਾਰਟੀ ਤਾਂ ਪੰਜਾਬ ਦੀ ਇਹੀ ਸੀ
ਹੋਊਗੀ ਪੁਰਾਣੀ, ਆਪਾਂ ਪਰ ਹਜੇ ਤੱਕ ਪਾਈ ਨਹੀਂ ਅਕਾਲੀ ਦਲ ਹੈਂ।
ਕਿ ਤੁਸੀਂ ਪੁਰਾਣੇ ਬੰਦੇ ਨਹੀਂ?
ਅਸੀਂ ਹੈ ਹੀ ਨਹੀਂ ਪੁਰਾਣੇ ਬੰਦੇ ਵੀ ਨਹੀਂ, ਛੋਟੀ ਉਮਰ 'ਚ ਹੀ ਅਸੀਂ ਅਸੀਂ ਇਹ ਚੀਜ਼ ਨੂੰ ਮੰਨ ਨਹੀਂ ਰਹੇ।
ਅੱਛਾ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਆ ਗਿਆ ਬੰਬਰ ਜੀ, ਇਹ ਦੱਸੋ।
ਕਿਵੇਂ ਲੱਗਦਾ ਜੀ ਅਕਾਲੀ ਦਲ ਦਾ?
ਲੱਗਣਾ ਕੀ ਹੈਗਾ, ਭਾਂਡਾ ਬਦਲੇ ਹੀ ਚੰਗਾ ਗਾ। ਠੀਕ ਹੈ ਕਿ ਨਹੀਂ? ਸਹੀ ਗੱਲ ਆ। ਇੱਕ ਭਾਂਡਾ ਜੇ ਜੂਠਾ ਉਹਨੂੰ ਚਲਾ ਕੇ ਪਰਾਂ ਮਾਰੋ, ਜ਼ਰੂਰੀ ਤਾਂ ਨਹੀਂਗਾ ਵੀ ਉਸੇ ਭਾਂਡੇ 'ਚ ਹੀ ਖਾਈ ਜਾਣਾ। ਠੀਕ ਹੈ ਕਿ ਨਹੀਂ?
ਜਿਹੜੇ ਚੰਦੂ ਮਾਜਰੇ ਜਾਂ ਮਲੂਕੇ ਵਰਗੇ ਜਾਂ ਬੀਬੀ ਜਗੀਰ ਵਰਗੇ ਵਰਗੇ ਕਹਿ ਰਹੇ ਆ ਵੀ ਭਾਈ ਸੁਖਬੀਰ ਨੂੰ ਬਦਲੋ,
ਕੋਈ ਚੰਦੂ ਮਾਜਰਾ ਨਹੀਂ ਭਲਾ ਮਾਨਸ, ਕੋਈ ਕੋਈ ਚੰਦੂ ਮਾਜਰਾ ਨਹੀਂ ਭਲਾ ਮਾਨਸ, ਕੋਈ ਸਿਕੰਦਰ ਮਲੂਕਾ ਨਹੀਂ ਭਲਾ ਭਲਾ ਮਾਨਸ, ਗੱਲ ਹੀ ਮੁੱਕੀ ਰਾਂਦਗੀ। ਠੀਕ ਹੈ ਕਿ ਨਹੀਂ?
ਸਰ ਇੱਕੋ ਹੀ ਗੱਲਬਾਤ ਹੈ।
ਸਭ ਨੂੰ ਉੱਲੂ ਬਣਾਉਂਦੇ ਆ ਇਹ, ਸਾਨੂੰ ਲੋਕਾਂ ਨੂੰ ਉੱਲੂ ਬਣਾਉਂਦੇ ਆ। ਬਦਲ ਕੇ ਇੱਕ ਵਾਰੀ ਉਹ ਆ ਜਾਂਦਾ, ਇੱਕ ਵਾਰੀ ਉਹ ਆ ਜਾਂਦਾ। ਠੀਕ ਹੈ ਕਿ ਨਹੀਂ? ਹੁਣ ਇਹਨੂੰ ਵੇਖਣ ਵੇਹਨੇ ਹੈਗੇ ਵੀ ਕੀ ਬਣਦਾ ਗਾ, ਕੋਈ ਵੇਖਣ ਹਜੇ ਪੰਜ ਸਾਲ ਵੇਖਣ ਦੇ ਵੀ ਕੀ ਦਿੰਦਾ ਕੀ ਨਹੀਂ ਕਰਦਾ। ਠੀਕ ਹੈ।
ਅਕਾਲੀ ਦਲ ਦੀਆਂ ਵੱਡੀਆਂ ਗਲਤੀਆਂ ਕੀ ਲੱਗਦੀਆਂ ਪਾਰਟੀ ਜੋ ਰਾਜ ਰਿਹਾ ਜਾਂ ਹੋਰ?
ਗਲਤੀਆਂ ਗਲਤੀਆਂ ਨੇ ਇਹਨਾਂ ਦੀਆਂ, ਗਲਤੀਆਂ ਗਲਤੀਆਂ। ਇੱਕ ਵਾਰੀ ਉਹ ਆ ਜਾਂਦੇ, ਇੱਕ ਵਾਰੀ ਉਹ ਆ ਜਾਂਦੇ ਆ।
ਕਹਿੰਦੇ ਸ਼ਹੀਦਾਂ ਦੀ ਪੁਰਾਣੀ ਪਾਰਟੀ ਹੈ ਇਹ,
ਪਾਰਟੀ ਕਿਹੜੀ ਪਾਰਟੀ ਆ ਪੁਰਾਣੀ ਹੈਗੀ ਆ? ਪੁਰਾਣੀ ਪਾਰਟੀ ਇਹਨਾਂ ਦੀ।
ਸੌ ਸਾਲ ਤੋਂ ਵੱਧ ਹੋ ਗਿਆ ਸਮਾਂ।
ਉਹ ਫੇਰ ਕੀ ਹੋ ਗਿਆ? ਠੀਕ ਹੈ ਕਿ ਨਹੀਂ? ਸੌ ਸਾਲ ਹੋ ਗਏ, ਫਿਰ ਇਹਨਾਂ ਨੇ ਹੁਣ ਛੱਡਣੇ ਨਹੀਂ। ਜੇ ਇੱਕ ਬੁੜਾ ਇੱਕ ਬਜ਼ੁਰਗ ਹੈਗਾ, ਉਹਨੇ ਸਾਰੀ ਉਮਰ ਛੱਡਣਾ ਹੀ ਨਹੀਂ ਕੰਮ। ਠੀਕ ਹੈ ਕਿ ਨਹੀਂ? ਛੱਡਣਾ ਨਹੀਂ। ਤੁਹਾਨੂੰ ਜੇ ਮੁੰਡੇ ਖੁੰਡੇ ਹੋ ਤੁਸੀਂ ਉਹਨਾਂ ਨੂੰ, ਜੇ ਅਸੀਂ ਸਾਰੀ ਉਮਰ ਹੀ ਆਖੇ ਹੋਏ ਵੀ ਮਤਲਬ ਅਸੀਂ ਜ਼ਿੰਮੇਵਾਰੀ ਰੱਖੀ ਗਏ, ਤੁਹਾਨੂੰ ਵੀ ਜ਼ਿੰਮੇਵਾਰੀ ਦੇਣੀ ਚਾਹੀਦੀ ਆ।
ਹੂੰ
ਠੀਕ ਹੈ ਕਿ ਨਹੀਂ? ਹੈਂ, ਇਹ ਚੀਜ਼ ਆ ਵੀ ਜੇ ਅਸੀਂ ਤੁਹਾਨੂੰ ਮੂਹਰੇ ਲਾਵਾਂਗੇ, ਜੇ ਅਸੀਂ ਸਾਰੀ ਉਮਰ
ਹੂੰ
ਸੁੱਝੀ ਆਊ।
ਹਾਂ ਵੀ ਕੰਮ ਕਰਿਆ ਤਾਂ ਆਪਦੇ ਬਾਲ ਬੱਚੇ ਨੂੰ ਅਸੀਂ ਮਤਲਬ ਸੂਝੀ ਬੂਝੀ ਦੇਵਾਂਗੇ।
ਹੂੰ ਹੂੰ
ਠੀਕ ਹੈ ਕਿ ਨਹੀਂ? ਪਰ ਇਹਨਾਂ ਨੇ ਛੱਡਦੇ ਹੀ ਨਹੀਂ ਗੇ, ਬਦਲ ਕੇ ਉਹ ਹੋ ਜਾਂਦਾ, ਬਦਲ ਕੇ ਉਹ ਹੋ ਜਾਂਦਾ।
ਪ੍ਰਕਾਸ਼ ਸਿੰਘ ਬਾਦਲ ਠੀਕ ਸੀਗਾ ਸੁਖਬੀਰ ਸਿੰਘ ਬਾਦਲ?
ਉਹ ਠੀਕ ਸੀਗਾ, ਹਾਂ ਉਹ ਉਹ ਠੀਕ ਸੀਗਾ, ਉਹ ਠੀਕ ਸੀ, ਉਹਨੂੰ ਨਿੰਦਿਆ ਵੀ ਨਹੀਂ ਜਾਂਦਾ।
ਹੈਂ,
ਉਹਨੇ ਜਿੰਨੇ ਕੰਮ ਕਰੇ ਵਧੀਆ ਕਰੇ ਨਾ।
ਉਹ ਕਹਿੰਦੇ ਉਹਦੇ ਰਾਜ 'ਚ ਵੀ ਬਹੁਤ ਗਲਤੀਆਂ ਹੋਈਆਂ, ਬੇਅਦਬੀ ਹੋ ਗਈ, ਕਿੰਨਾ ਕੁਛ ਹੋ ਗਿਆ।
ਨਹੀਂ, ਗਲਤੀਆਂ ਨਹੀਂ ਹੋਈਆਂ। ਨਹੀਂ ਨਹੀਂ ਨਹੀਂ, ਬੇਅਬਦੀਆਂ ਨਹੀਂ, ਬੇਅਬਦੀਆਂ ਜਿਹੜੀਆਂ ਹੋ ਗਈਆਂ ਹੋ ਗਈਆਂ, ਹੋ ਗਈਆਂ ਉਹ ਜਿਹੀਆਂ ਜਿਹੜੀਆਂ ਹੋ ਗਈਆਂ, ਚਲੋ ਹੋ ਜਾ। ਕਈ ਵਾਰੀ ਕੰਮ ਜੇ ਇਨਸਾਨ ਕਰਦਾ ਤਾਂ ਉਸ ਤੋਂ ਗਲਤੀ ਫਲਤੀ ਵੀ ਹੋ ਜਾਂਦੀ ਹੈ।
ਕਹਿੰਦੇ ਇਨਸਾਫ ਨਹੀਂ ਨਾ ਤਾਂ ਬੰਦੇ ਨਹੀਂ ਫੜੇ।
ਨਹੀਂ ਨਹੀਂ, ਬੰਦੇ ਨਹੀਂ ਫੜੇ, ਉਹੋ ਜਿਹਾ ਕੱਲ ਗਲਤੀਆਂ ਹੋ ਜਾਂਦੀਆਂ ਜੇ ਕੋਈ ਇਨਸਾਨ ਕੰਮ ਕਰੂਗਾ ਨਾ। ਜੇ ਕੰਮ ਨਾ ਜੇ ਮਤਲਬ ਕਈ ਵੀ ਜੇ ਮਤਲਬ ਕਈ ਵਾਰੀ ਨਹੀਂ ਕੰਮ ਆਪਾਂ ਕੰਮ ਵੀ ਕੰਮ ਕਰਦਿਆਂ ਤੋਂ ਗਲਤੀ ਵੀ ਹੋ ਜਾਂਦੀ ਹੁੰਦੀ ਆ ਇਨਸਾਨ ਤੋਂ।
ਆਉਣੇ ਆ ਬਾਪੂ ਤੇਰੇ ਕੋਲ ਵੀ। ਹੂੰ, ਸਹੀ ਹੈ।
ਠੀਕ ਹੈ ਨਹੀਂ? ਠੀਕ ਹੈ ਨਹੀਂ?
ਹੂੰ
ਚਲੋ ਉਹੋ ਜਿਹੀ ਕੋਈ ਗਲਤੀ ਫਲਤੀ ਹੋ ਜਾਂਦੀ ਹੈ, ਕੋਈ ਕਰਤੀ ਜਾਂ ਹੋ ਗਈ, ਕੁਛ ਵੀ ਹੋ ਗਿਆ। ਠੀਕ ਹੈ ਕਿ ਨਹੀਂ? ਪਰ ਇਹਨਾਂ ਨੂੰ ਚੰਗੇ ਆ।
ਕਿਵੇਂ ਲੱਗਦਾ ਅਕਾਲੀ ਦਲ ਦਾ?
ਬਸ ਠੀਕ ਹੀ ਹੈ ਜੀ, ਖਿੱਲਰ ਖਲਾਰਾ ਹੋ ਗਿਆ, ਹੋਰ ਕੀ ਹੋਣਾ, ਖਿੱਲਰ ਖਲਾਰਾ ਹੋ ਗਿਆ।
ਹੈਂ, ਅੱਛਾ, ਧੜੇ ਇੱਕ ਦੂਜੇ ਦੇ।
ਉਹਦੀ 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 ਗੰਢ ਵੱਜੀ ਸੀ ਬਾਦਲ ਦੀ,
ਹਾਂ, ਹੂੰ
ਹਾਂ, ਉਹਦਾ ਭੱਜ ਗਈ ਉਹ
ਹੁਣ ਅੱਡੋ ਅੱਡੀ ਮੂੰਹ ਹੋ ਗਏ, ਇੱਕ ਦੂਜੇ ਨੂੰ ਦੱਬੀ ਫਿਰਦੇ ਆ। ਉਹ ਕਹਿੰਦਾ ਤੂੰ ਐ ਫਲਾਨਾ, ਤੂੰ ਐ।
ਸਾਰੇ ਇੱਕੋ ਬਸ
ਉਹ ਦੇਵੀ ਦੇਵਤਾ ਸੀ, ਚਲੋ ਜੋ ਵੀ ਹੋ ਗਿਆ ਉਹਦੇ ਰਾਜ 'ਚ ਹੋ ਗਿਆ।
ਹਾਂ, ਉਦੋਂ ਉਦੋਂ ਵੀ ਕੰਮ ਗਲਤੀਆਂ ਹੋਊਗੀਆਂ ਤਾਂ ਹੀ ਪਿੱਛੇ ਗਏ।
ਪਰ ਉਹਦੀ ਕੋਈ ਚੰਗੀ ਗਲਤੀਆਂ ਪਿੱਛੇ ਹੋਈਆਂ ਹੋਈਆਂ।
ਚਲੋ ਤੇਰੇ ਬਾਪੂ।
ਹਾਂਜੀ ਬਾਪੂ, ਹਾਂਜੀ ਹੁਣ ਦੱਸੋ ਕੀ ਕਹਿੰਦੇ ਸੀ, ਕਿਵੇਂ ਲੱਗਦਾ ਅਕਾਲੀ ਦਲ ਬਾਰੇ?
ਠੀਕ ਹੈ ਜੀ।
ਕਿਵੇਂ ਲੱਗਦਾ? ਹੁਣ ਦੋ ਧੜੇ ਹੋ ਗਏ, ਇੱਕ ਤਾਂ ਚੰਦੂ ਮਾਜਰਾ, ਮਲੂਕਾ, ਜਗੀਰ ਕੌਰ, ਹੋਰ ਕਈ ਰੱਖੜਾ ਰੱਖੜਾ ਜੀ, ਉਹ ਕਹਿੰਦੇ ਵੀ ਸੁਖਬੀਰ ਬਾਦਲ ਨੂੰ ਬਦਲੋ।
ਤੇ ਵੀਰਵਾਲ ਨੂੰ ਬਦਲ ਦਿਓ, ਜਦੋਂ ਉਹਨਾਂ ਦਾ ਇਰਾਦਾ ਬਦਲ ਦਿਓ। ਜੇ ਜਿਹੜਾ ਨਹੀਂ ਚੰਗਾ ਲੱਗਦਾ ਪਾਰਟੀ 'ਚ ਦੂਜੇ ਨੂੰ ਬਦਲ ਦਿਓ।
ਹੂੰ ਫਿਰ ਕੀ ਲੱਗਦਾ ਸੁਖਬੀਰ ਬਾਦਲ ਨਾਲ ਸੁਧਾਰ ਹੋਊਗਾ ਅਕਾਲੀ ਦਲ ਦਾ?
ਨਹੀਂ ਹੁੰਦਾ।
ਨਹੀਂ ਹੁੰਦਾ। ਅਕਾਲੀ ਹੈ
ਨਹੀਂ ਹੁੰਦਾ।
ਅਕਾਲੀ ਦਲ ਤੋਂ ਗਲਤੀਆਂ ਹੋਊਗੀਆਂ ਕੁਛ ਲੱਗਦਾ ਤੁਹਾਨੂੰ?
ਬੜੀਆਂ ਕੰਮ ਕਰਦਿਆਂ ਤੋਂ ਗਲਤੀਆਂ ਵੀ ਹੁੰਦੀਆਂ ਤੇ ਸੁਧਰ ਵੀ ਜਾਂਦੀਆਂ, ਸਾਰੇ ਕੁਝ ਹੀ ਹੁੰਦੇ ਆ।
ਪਿੱਛੇ ਕਿਉਂ ਚਲੀ ਗਈ ਪਾਰਟੀ, ਇੰਨੀ ਕਿਉਂ ਪਿੱਛੇ ਚਲੀ ਗਈ?
ਪਿੱਛੇ ਆਪਦੇ ਕਰਤੱਬੀ ਚਲੀ ਗਈ, ਕਿਸੇ ਜੇ ਕੰਮ ਕਰਿਆ ਉਹੋ ਜਿਹੀ ਉਹਨਾਂ ਨੂੰ ਫਲ ਮਿਲ ਗਿਆ। ਜਿਹੜੇ ਮਹਾਰਾਜ ਤੇ ਵਰ ਕੇ ਪਾੜ ਕੇ ਰੂੜੀਆਂ ਤੇ ਸਿੱਟ ਤੇ ਮੇਰੇ ਰਾਜ ਤੇ ਮੇਰਾ ਰਾਜ ਹੋਵੇ ਤੇ ਮਹਾਰਾਜ ਤੇ ਵਰ ਕੇ ਪਾੜ ਕੇ ਰੂੜੀਆਂ 'ਚ ਸਿੱਟ ਤੇ ਤੇ ਉਹਨਾਂ ਦਾ ਦੋਸ਼ ਨਾ ਲੱਗੂਗਾ?
ਹੂੰ
ਉਹਨਾਂ ਦਾ ਦੋਸ਼ ਦੱਸੋ ਮੈਨੂੰ ਲੱਗੂ ਕਿ ਤੈਨੂੰ ਲੱਗੂ?
ਜਿਹਦਾ ਰਾਜ ਉਹਦੀ ਜ਼ਿੰਮੇਵਾਰੀ ਹੈ।
ਉਹਦੀ ਜ਼ਿੰਮੇਵਾਰੀ ਆ। ਫਿਰ ਉਹ ਉਹਨਾਂ ਨੇ ਤਾਂ ਸਾਰਾ ਕੰਮ ਕਰਾ ਕੇ ਆ ਕਾਂਢ ਵਾਲਾ ਕੰਮ, ਬਰਗਾੜੀ ਵਾਲਾ ਸਾਰਾ ਉਹਨਾਂ ਨੇ ਕਰਾ ਕੇ ਸੁਖਬੀਰ ਨੇ ਤੇ ਥਣੇ ਵੱਡੇ ਬਾਦਲ ਨੂੰ ਵੀ ਫਾਹੇ ਟੰਗਤਾ ਇਹਨਾਂ ਨੇ।
ਹੂੰ ਉਹਦੇ ਕਰਕੇ ਪਾਰਟੀ ਪਿੱਛੇ ਚਲੀ ਗਈ।
ਪਿੱਛੇ ਜਾਣਾ ਹੀ ਜਾਣਾ, ਲੋਕ ਸਭ ਜਾਣੀ ਜਾਣਾ, ਹੁਣ ਗੁੰਗਾ ਕਮਲਾ ਕੋਈ ਨਹੀਂ।
ਤਾਂ ਹੀ ਫਿਰ ਨਵੀਆਂ ਪਾਰਟੀਆਂ ਆਈ, ਜਿਵੇਂ ਆਹ ਝਾੜੂ ਵਾਲੇ ਆਏ।
ਚੌਧਰ ਛੱਡਣ ਨੂੰ ਜੀ ਕਿਹਦਾ ਕਰਦਾ? ਹੁਣ ਬਾਦਲ ਦਾ ਮੁੰਡਾ ਕਹਿੰਦਾ ਮੈਂ ਕਿ ਸੁਖਬੀਰ ਬਾਦਲ ਕਹਿੰਦਾ ਮੈਂ ਨਹੀਂ ਹੈ ਕਿ ਹੁਣ ਛੱਡਦਾ, ਮੈਨੂੰ ਦਿਓ ਚੇਤੀ।
ਉਹਦਾ ਕਹਿੰਦਾ ਮੈਂ ਸੇਵਾ ਕਰਦਾ।
ਹਾਂ, ਸੇਵਾ ਬੜੀ ਸੇਵਾ ਕਰਦਾ।
ਹੂੰ
ਸੇਵਾ ਬਹੁਤ ਵਧੀਆ ਸੇਵਾ।
ਉਹ ਕਹਿੰਦਾ ਜਿੱਤ ਗਏ ਹਾਰ ਗਏ ਪੰਜਾਬ ਦੀ ਸੇਵਾ 'ਚ ਹਾਜ਼ਰ ਰਹੂੰਗਾ ਮੈਂ।
ਹਾਂ ਹਾਂ,
ਜੀ ਨਹੀਂ ਕਰਦਾ ਜੀ।
ਹੂੰ
ਇਹ ਚੌਧਰ ਛੱਡਣ ਨੂੰ ਜੀ ਨਹੀਂ ਕਰਦਾ ਕਿਸੇ ਦਾ ਵੀ, ਚਾਹੋ ਮੈਂ ਆ ਤੇ ਚਾਹੋ ਤੂੰ ਆ,
ਚਾਹੇ ਪੰਚਾਇਤ ਮੈਂਬਰ ਆ ਚਾਹੇ ਸਰਪੰਚ,
ਕੋਈ ਵੀ ਆ ਭਲਾ ਨਹੀਂ।
ਅੱਛਾ,
ਉਹਦਾ ਜੀ ਨਹੀਂ ਕਰਦਾ ਹੁੰਦਾ ਚੌਧਰ ਛੱਡਣ।
ਅੱਛਾ ਚਲੋ ਠੀਕ। ਹਾਂਜੀ ਹਾਂਜੀ, ਤੁਸੀਂ ਦੱਸੋ ਕਿਵੇਂ ਲੱਗਦਾ ਵੀ ਅਕਾਲੀ ਦਲ 'ਚ ਹੁਣ ਸਭ ਤੋਂ ਪੁਰਾਣੀ ਪਾਰਟੀ ਸੀ, ਪਹਿਲਾਂ ਲੋਕ ਕਹਿੰਦੇ ਹੁੰਦੇ ਸੀ ਪੰਥ ਨੂੰ ਵੋਟ ਪਾਤੀ, ਤਾਂ ਹੁਣ ਜਿਵੇਂ ਹੁਣ ਦਿਨੋਂ ਦਿਨ ਪਾਰਟੀ ਦਾ ਗ੍ਰਾਫ ਆ ਗਿਆ, ਇੱਕ ਸੀਟ ਰਹਿ ਗਈ, ਦਸ ਬੰਦੇ ਜ਼ਮਾਨਤ ਜ਼ਬਤ ਹੋ ਗਈ, ਵਿਧਾਨ ਸਭਾ 'ਚ ਤਿੰਨ ਬੰਦੇ ਰਹਿ ਗਏ। ਜਦੋਂ ਕਿ ਇਹ ਹੁੰਦਾ ਜਾਂ ਸੱਤਾ 'ਚ ਹੁੰਦੀ ਸੀ ਪਾਰਟੀ ਜਾਂ ਵਿਰੋਧੀ ਧਿਰ 'ਚ ਵੀ ਸਟਰੋਂਗ ਹੁੰਦੀ ਸੀ, ਇਹ ਹਾਲਾਤ ਕਿਉਂ ਬਣੇ ਅਕਾਲੀ ਦਲ ਦੇ?
ਪਤਾ ਕੀ ਗੱਲ ਆ ਜੀ, ਕਦੋਂ ਘਰ ਦਾ ਜ਼ਿੰਮੇਦਾਰ ਖਤਮ ਹੋ ਜੇ ਫਿਰ ਅੱਡੋ ਅੱਡੀ ਖਿੱਲਰ ਜਾਂਦਾ ਸਾਰਾ ਟੱਬਰ। ਉਹੀ ਗੱਲ ਬਾਦਲ ਨਹੀਂ ਸੀ ਸਾਰਾ ਕੁਝ, ਠੀਕ ਹੈ ਨਾ?
ਹੂੰ
ਕਦੋਂ ਬਾਦਲ ਗੁਜ਼ਰ ਗਏ, ਸੁਖਬੀਰ ਨੂੰ ਕੌਣ ਪੁੱਛਦਾ ਹੁਣ ਕਿ ਨਹੀਂ?
ਉਹ ਤਾਂ ਕਹਿੰਦੇ ਵੱਡੇ ਬਾਦਲ ਤੋਂ ਲੋਕ ਕਹਿੰਦੇ ਗਲਤੀਆਂ ਬਹੁਤ ਹੋਈਆਂ।
ਨਹੀਂ, ਗਲਤੀਆਂ ਤਾਂ ਕੰਮ ਕਰਦਿਆਂ ਨਹੀਂ, ਕੰਮ ਕਰਦਿਆਂ ਤੋਂ ਗਲਤੀਆਂ ਤਾਂ ਹੋਣਗੀਆਂ ਜੀ।
ਪਾਰਟੀ ਪਿੱਛੇ ਗਈ।
ਕੰਮ ਵੀ ਉਹਨਾਂ ਨੇ ਗਰੀਬ ਦਾ ਕੰਮ ਵੀ ਕਰਿਆ, ਅਮੀਰ ਦਾ ਵੀ ਕਰਿਆ। ਜ਼ਿਮੀਂਦਾਰਾਂ ਨੂੰ ਮੋਟਰਾਂ ਦਿੱਤੀਆਂ, ਗਰੀਬਾਂ ਨੂੰ ਆਟੇ ਦਾਲ ਦੇ ਕਾਰਡ ਬਣਾ ਕੇ ਦਿੱਤੇ, ਇਹਨਾਂ ਨੇ ਸਕੀਮ ਚਲਾਈ ਸੀ। ਹੁਣ ਆਹ ਭਗਵੰਤ ਮਾਨ ਤੋਂ ਇਹ ਪਹਿਲਾਂ ਥੋੜੀ ਥੋੜੀ ਦੇਣ ਲੱਗ ਗਿਆ, ਹੁਣ ਕਹਿੰਦਾ ਪੂਰੀ ਕਣਕ ਦੇਵਾਂਗੇ। ਭਗਵੰਤ ਮਾਨ ਕਹਿੰਦਾ।
ਅੱਛਾ।
ਹਾਂ।
ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ, ਕਿਵੇਂ ਹੋ?
ਠੀਕ ਹੈ।
ਕੀ ਗੱਲਬਾਤ ਹੈ?
ਕੋਈ- ਕੋਈ ਆਪਾਂ ਕਿਸੇ ਦੇ ਖਿਲਾਫ ਨਹੀਂ ਬੋਲਣਾ।
ਨਹੀਂ, ਖਿਲਾਫ ਨਹੀਂ, ਕਿਉਂਕਿ ਪਾਰਟੀ ਜਿਹੜੀ ਪੰਜਾਬ ਦੀ ਸੀ।
ਸਾ- ਠੀਕ।
ਯਾਰ ਬੋਲਣ ਦਾ
ਸਾ- ਸਾਰੀਆਂ ਹੀ ਪਾਰਟੀਆਂ ਹੁਣ
ਸਾਰੀਆਂ ਨਹੀਂ, ਆਪਾਂ ਇਹ ਹੈ ਵੀ ਪੰਜਾਬ ਦੀ ਪੁਰਾਣੀ ਪਾਰਟੀ ਹੈ, ਇਹ ਸ਼ਹੀਦਾਂ ਦੀ ਪਾਰਟੀ ਕਹੀ ਜਾਂਦੀ ਅਕਾਲੀ ਦਲ, ਇੱਕ ਸੌ ਤਿੰਨ ਸਾਲ ਪੁਰਾਣੀ ਹੈ।
ਸਾਰੇ ਵਧੀਆ ਸਾਰੇ ਹੀ ਵਧੀਆ ਨੇ, ਬਸ ਸਾਰੇ ਹੀ ਸੇਵਾ ਕਰਦੇ ਆ। ਕਈ ਮੈਂ ਤਾਂ ਕਿਸੇ ਨੂੰ ਨਾ ਨਿੰਦਾ ਨਾ ਕਿਸੇ ਨੂੰ ਚੰਗਾ ਆਖਾਂ, ਬਸ ਠੀਕ ਹੈ ਬਾਈ।
ਨਹੀਂ, ਹੁਣ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਹੈ, ਉਹ ਤੇ ਜਿਵੇਂ ਸਵਾਲ ਚੁੱਕੇ ਜਾਂਦੇ ਵੀ ਪ੍ਰਧਾਨਗੀ ਲਾਇਕ ਨਹੀਂ, ਉਹਨੂੰ ਲਾਓ ਪਾਸੇ, ਉਹ ਗੱਲ ਕਿਵੇਂ ਲੱਗਦੀ ਹੈ ਵਿਰੋਧੀ ਜਿਹੜੀ ਉਹਨਾਂ ਦੇ?
ਆਪਾਂ ਨਾ ਕਿਤੇ ਸੁਣੀਆਂ, ਨਾ ਆਪਾਂ ਨੂੰ ਪਤਾ ਭਰਾ।
ਚੰਦੂ ਮਾਜਰੇ ਅੱਗੇ ਤਾਂ ਰੋਜ਼ ਖਬਰਾਂ ਆ ਰਹੀਆਂ।
ਫਿਰ ਆਪਾਂ ਸੁਣੀਆਂ ਨਹੀਂ, ਸੁਣੀਆਂ ਹੀ ਨਹੀਂ ਆਪਾਂ ਖਬਰਾਂ।
ਬੀਬੀ ਜਗੀਰ ਕੌਰ।
ਅਸੀਂ ਤਾਂ ਇੱਥੇ ਤਾਂ ਖੇਡੀ ਜਾਂਦੇ ਆ ਕੇ ਬੈਠੀ ਜਾਂਦੇ ਆ ਬਸ।
ਅੱਛਾ।
ਹਾਂ ਹਾਂ।
ਹੈਂ?
ਜਦੋਂ ਬਾਦਲ ਗੁਜ਼ਰ ਗਿਆ, ਉਹਨਾਂ ਦਾ ਫੌ ਪੈ ਗਿਆ।
ਕਿੰਨਾ ਦਾ?
ਚੰਦੂ ਮਾਜਰੇ ਵਰਗਿਆਂ ਦਾ। ਹੁਣ ਉਹ ਇੱਕ ਦੂਜੇ ਦੇ ਕੰਨੇ ਤੇ ਚਲਾਉਂਦੇ ਆ।
ਸਾਰੇ ਝੰਡੇ ਹੇਠਲੇ ਨੇ।
ਹਾਂ।
ਅੱਛਾ।
ਬਾਦਲ ਬਾਦਲ ਸਾਹਿਬ ਦਾ ਵਧੀਆ ਬੰਦੇ ਸੀਗੇ।
ਥੋੜਾ ਕੁਛ ਕਰਿਆਗਾ ਹੈ, ਲੱਖਾਂ ਬੰਦੇ ਮਰਵਾਤੇ, ਹਜੇ ਅਸੀਂ ਕਾਂ- ਪਾਰਟੀਆਂ ਨੂੰ ਸਲਾਉਣੇ ਆਂਗੇ ਹੈ। ਆਹੋ, ਫੇਰ ਭਲਾ ਮਾਨਸ ਕੋਈ ਨਹੀਂ ਨਾ। ਹੁਣ ਭਗਵੰਤ ਮਾਨ ਆ, ਹੁਣ ਭਗਵੰਤ ਮਾਨ ਦੇ ਰਾਜ 'ਚ ਥੋੜੀਆਂ ਮੌਤਾਂ ਹੋਈ ਜਾਂਦੀਆਂ, ਉਹੀ ਲੋਕਾਂ ਨੂੰ ਵੱਢੀ ਜਾਂਦੇ ਨੇਗੇ। ਕੋਈ ਪੁੱਛਦਾ ਕਿਸੇ ਨੂੰ? ਕਿੰਨੀਆਂ ਲੁੱਟਾਂ ਹੋਈ ਜਾਂਦੀਆਂ, ਸਾਰੇ ਇੱਕੋ ਗੱਲ ਹੈ ਸਾਰੇ ਬਸ।
ਇਹ ਕੌਣ ਕਰਾਉਂਦਾਗਾ? ਕੌਣ ਕਰਾਉਂਦਾ? ਇਹੀ ਪਾਰਟੀਆਂ ਕਰਾਉਂਦੀਆਂ ਨਾ, ਹੋਰ ਕੌਣ ਕਰਾਉਂਦਾਗਾ ਇਹ?
ਉਹ ਤੂੰ ਬਹਿ ਜਾ ਯਾਰ, ਐਵੇਂ ਆਪਾਂ ਦਾ ਜੇ ਤੂੰ ਆ ਗਿਆ ਹੁਣ ਵੱਡਾ ਗੱਲਾਂ ਮਾੜੇ ਬੰਦੇ ਦੇ ਤ- ਤਖੜੇ ਤੋਂ
ਮਾੜੇ ਬੰਦੇ ਦੇ ਮਾੜੇ ਬੰਦੇ ਦੇ ਹਰੇਕ ਮਾੜੇ ਬੰਦੇ ਦੇ ਹਰੇਕ ਨੇੜੇ ਹੋ ਜਾਂਦਾ ਯਾਰ। ਪੰਜ ਸਾਲ ਵੇਖ ਕੀ ਗਾਣ ਦਾ, ਪੰਜ ਸਾਲਾਂ ਦੇ ਵਿੱਚ ਤੂੰ ਸਿੱਧੀ ਗੱਲ ਨਹੀਂ ਕਰਦਾ ਵੀ ਜਿਹੜੀ
ਦਿਸੀ ਜਾਂਦਾ ਹੈ। ਸਿੱਧੀ ਗੱਲ ਕਿਉਂ ਨਹੀਂ ਕਰਦਾ? ਹੋਰ ਮੈਂ ਤਾਂ ਹੋਰ ਮੈਂ ਹੀ ਕਰਦਾ, ਮੈਂ ਤਾਂ ਹੁਣ ਗੁੰਡਾਗਰਦੀ ਥੋੜੀ ਵਧੀ ਪਿਆ ਹੁਣ।
ਉਦੋਂ ਕਿਹੜਾ ਮਾਰ ਕੇ ਫੁੱਲ ਤੋਲਦੇ ਸੀਗੇ?
ਤੋਲਦੇ ਸੀ। ਤੂੰ ਚੱਲ ਯਾਰ, ਉਹ ਚੱਲ ਚੱਲ।
ਚੱਲ ਚੱਲ, ਉਹ ਤਾਂ ਕੋਈ ਆਪਾਂ ਉਹ ਗੱਲ ਨਹੀਂ ਕਰਨੀ, ਇੱਕ ਦੂਜੇ ਵਿਰੋਧ ਵਾਲੀ ਨਹੀਂ ਗੱਲ ਕਰਨੀ।
ਇਹ ਤਾਂ ਬਸ ਉਹੀ ਗੱਲਾਂ ਕਰਦੇ ਆ।
ਆਏ ਨੀ, ਆਏ।
ਮੈਂ ਮੈਂ ਕਿਸੇ ਨੂੰ ਨਿੰਦਾ ਨਹੀਂ, ਤੇ ਜਿਹੜੀ ਸਹੀ ਗੱਲ ਆ ਤਾਂ ਹੁੰਦੀ ਆ।
ਨਹੀਂ ਦਿੰਦਾ, ਤੂੰ ਕਹਦੇ ਬਸ।
ਵਿਰੋਧ ਵਾਲੀ ਗੱਲ ਨਹੀਂ।
ਫਿਰ ਤੂੰ ਐਵੇਂ ਐਵੇਂ ਟੱਪੀ ਜਾਂਦਾ, ਮੈਂ ਗੱਲ ਇਹਨਾਂ ਨਾ ਕਰੀ ਜਾਂਦਾ, ਤੂੰ ਐਵੇਂ ਔਖਾ ਹੋਇਆ ਬੈਠਾ।
ਨਹੀਂ ਨਹੀਂ, ਆਪਸ ਵਿੱਚ ਨਹੀਂ।
ਨਹੀਂ ਵੀ ਹੋਰ ਆ।
ਨਹੀਂ ਨਹੀਂ, ਆਪਸ ਵਿੱਚ।
ਹੈਂ? ਤੂੰ ਐਵੇਂ ਸੰਨੇ ਸੰਨੇ ਡਾਂਗਾ ਮਾਰਨ ਨੂੰ ਤਿਆਰ ਹੋਇਆ ਖੜਾ ਹੈ।
ਜੇ ਤੂੰ ਉਹਨੂੰ ਕਹਦੇ ਵੀ ਉਹ ਵੀ ਠੀਕ ਆ ਭਾਈ।
ਤੇ ਹੋਰ ਮੈਂ ਸਲਾਉਣਾ, ਮੈਂ ਉਹਨਾਂ ਨੂੰ ਕੋਈ ਸਲਾਉਣਾ ਹੈਗਾ? ਆਹੋ, ਨਹੀਂ ਉਹਨੂੰ ਕੀ ਕਹਿਣਾ?
ਬਾਜਾ ਆਰਾਮ ਨਾਲ।
ਹਾਂ।
ਅਕਾਲੀ ਗੱਲ ਤਾਂ ਆਪਾਂ ਪਾਈਆਂ ਨਹੀਂ ਜਦੋਂ।
ਨਹੀਂ, ਉਵੇਂ ਨਹੀਂ, ਜਿਵੇਂ ਹੁਣ ਦਫੇੜ ਜਾ ਹੋ ਗਿਆ, ਗਰੁੱਪ ਜੇ ਬਣ ਗਏ ਗਰੁੱਪ ਜੇ ਬਣ ਗਏ ਅਕਾਲੀ ਦਲ ਦੇ।
ਹੈਂ? ਗਰੁੱਪ ਤਾਂ ਬਣਨੇ ਸੀ, ਫਿਰ ਪਾਟ ਗਏ ਸਾਰੇ ਹੈਂ। ਆਪਾਂ ਫਿਰ ਛੱਡਤੀਆਂ ਪਾਰਟੀਆਂ ਸਾਰੀਆਂ, ਆਪਾਂ ਇਕੱਲੇ ਨੂੰ ਉਸ ਨੂੰ ਪਾਤੀਆਂ ਮੋਦੀ ਨੂੰ।
ਮੋਦੀ ਨੂੰ ਪਾ ਦੇਗਾ। ਅੱਛਾ।
ਤੇ ਲੋਕ ਤਾਂ ਇੰਨੇ ਖਿਲਾਫ ਸੀ, ਕਹਿੰਦੇ ਬੀਜੇਪੀ ਦੇ ਕਿਸਾਨ ਯੂਨੀਅਨ ਵਾਲੇ ਕਿੰਨਾ ਵਿਰੋਧ ਕਰਦੇ ਸੀ।
ਕਾਹਦੇ ਤੇ ਤੇ ਦੋ ਦੋ ਹਜ਼ਾਰ ਕਿਉਂ ਲੈਂਦੇ ਆ ਫਿਰ ਉਹ? ਹੈਂ?
ਹਾਂ, ਸਹੀ ਗੱਲ ਆ।
ਹਾਂ ਹਾਂ ਵੀ ਦੋ ਦੋ ਹਜ਼ਾਰ ਕਿਉਂ ਲੈਂਦੇ ਆ ਉਹ?
ਇੱਕ ਵਾਰ ਤਾਂ ਕਹਿੰਦੇ ਮੋਦੀ ਨੂੰ ਭੈਣ ਚੋਂ ਹੁਣ ਸਿਰ ਵੱਢਾਂਗੇ, ਇੱਕ ਵਾਰ ਕਹਿੰਦੇ
ਅੱਛਾ
ਹਾਂ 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 ਹਾਂ
ਦੋ ਹਜ਼ਾਰ ਆ ਜੀ।
ਅੱਛਾ, ਦੋ ਹਜ਼ਾਰ ਵਾਲੇ ਵੋਟ ਨਹੀਂ ਪਾਉਂਦੇ ਹੈ?
ਆਹ ਆਪਾਂ ਪਾਤੇ, ਆਪਾਂ ਨੂੰ ਕੁਛ ਨਹੀਂ ਆਉਂਦਾ, ਨਾਲੇ ਆਪਾਂ ਪਾਤੇ ਉਹਨੂੰ ਲੈਣਾ ਹੀ ਦੇਣਾ।
ਅੱਛਾ, ਠੀਕ ਹੈ। ਕੀ ਸੋਚ ਕੇ ਪਾਈ ਫਿਰ ਮੋਦੀ ਨੂੰ ਵੋਟ?
ਹੈਂ
ਵੋਟ ਵੋ- ਕੀ ਸੋਚ ਕੇ ਪਾਇਆ ਮੋਦੀ ਨੂੰ ਵੋਟ?
ਵੀ ਸਾਡੇ ਪਹਿਲਾਂ ਚੱਲਦੇ ਸੀ ਦੋ ਦੋ ਹਜ਼ਾਰ, ਕੀ ਆ ਦੁਬਾਰੇ ਪਾ ਦੇ ਸਾਨੂੰ।
ਅੱਛਾ, ਉਹਦੇ ਕਰਕੇ।
ਹਾਂ।